Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਇੱਕ ਵਾਰੀ ਫਿਰ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਾਂਗੇ। ਪਰਮੇਸ਼ਰ ਦੀ, ਲਾਰਡ ਜੀਸਸ ਦੀ, ਸਾਡੇ ਮੁਕਤੀਦਾਤਾ ਉਧਾਰਕਰਤਾ ਯਿਸੂ ਮਸੀਹ ਦੀ ਵੰਸ਼ਾਵਲੀ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ, ਮੱਤੀ ਦੀ ਅੰਜੀਲ ਪਹਿਲਾ ਅਧਿਆਇ, ਉਸ ਦੇ ਵਿੱਚ ਜੀਸਸ ਕ੍ਰਾਈਸਟ ਦੀ ਵੰਸ਼ਾਵਲੀ ਬਾਰੇ ਲਿਖਿਆ ਹੋਇਆ ਕਿ ਕਿਹੜੇ ਗੋਤਰ ਦੇ ਵਿੱਚੋਂ, ਕਿਸ ਦੀ ਕੁੱਖੋਂ, ਔਰ ਸਾਰੀਆਂ ਜੋ ਅਬਰਾਹਮ ਦੀਆਂ ਪੀੜ੍ਹੀਆਂ ਉਹਨਾਂ ਬਾਰੇ ਲਿਖਿਆ ਹੋਇਆ। ਤਾਂ ਉਹਦੇ ਵਿੱਚੋਂ ਤਿੰਨ ਔਰਤਾਂ ਦਾ ਵੇਰਵਾ ਔਰ ਉਹਨਾਂ ਔਰਤਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਪਹਿਲੀ ਔਰਤ ਯਹੂਦਾ ਦੇ ਗੋਤਰ ਦੇ ਵਿੱਚੋਂ, ਕਿਉਂਕਿ ਯਹੂਦਾ ਗੋਤਰ ਦੇ ਵਿੱਚੋਂ ਜੀਸਸ ਕ੍ਰਾਈਸਟ ਦੇ ਜਨਮ ਬਾਰੇ ਪਹਿਲਾਂ ਹੀ ਭਵਿੱਖਬਾਣੀ ਹੋ ਚੁੱਕੀ ਸੀ, ਪਰ ਯਹੂਦਾ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ। ਉਸ ਦੀ ਪਤਨੀ ਤੋਂ ਨਹੀਂ ਬਲਕਿ ਉਸ ਦੀ ਨੂੰਹ ਤਾਮਾਰ ਤੋਂ ਜੀਸਸ ਕ੍ਰਾਈਸਟ ਦੀ ਵੰਸ਼ਾਵਲੀ ਚੱਲਦੀ ਹੈ। ਉਸੇ ਗੋਤਰ ਦੇ ਵਿੱਚ ਅੱਗੇ ਜਾ ਕੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਯਹੋਸ਼ੂਆ ਦੋ ਅਧਿਆਇ ਦੇ ਵਿੱਚ ਇੱਕ ਰਹਾਬ ਨਾਮ ਦੀ ਔਰਤ ਬਾਰੇ ਲਿਖਿਆ ਹੋਇਆ ਜੋ ਵੇਸ਼ਵਾ ਸੀਗੀ, ਉਸ ਦਾ ਨਾਮ ਵੀ ਜੀਸਸ ਦੀ ਵੰਸ਼ਾਵਲੀ ਦੇ ਵਿੱਚ ਆਉਂਦਾ ਹੈ। ਔਰ ਉਸ ਤੋਂ ਬਾਅਦ ਰੂਥ ਨਾਂ ਦੀ ਔਰਤ, ਜੋ ਰੂਥ ਕਿਤਾਬ ਦੇ ਵਿੱਚ ਹੈ, ਛੋਟੀ ਜਿਹੀ ਕਿਤਾਬ ਹੈ ਜਿਸ ਦੇ ਵਿੱਚ ਰੂਥ ਬਾਰੇ ਲਿਖਿਆ ਹੋਇਆ ਹੈ ਕਿ ਉਹ ਮੁਆਬਣ ਔਰਤ ਸੀ। ਅਮੋਨੀ ਤੇ ਮੁਆਬੀ ਜੋ ਲੂਤ ਦੀ ਸੰਤਾਨ ਗਿਣੇ ਜਾਂਦੇ ਆ, ਜੋ ਪਰਮੇਸ਼ਰ ਦੇ ਮਨ ਭਾਉਂਦੇ ਨਹੀਂ ਸੀ। ਇਹਨਾਂ ਤਿੰਨਾਂ ਔਰਤਾਂ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਬਾਈਬਲ ਦੇ ਵਿੱਚੋਂ, ਉਤਪਤੀ ਅਠੱਤੀ ਅਧਿਆਇ ਦੇ ਵਿੱਚ ਲਿਖਿਆ ਹੋਇਆ ਯਹੂਦਾ ਬਾਰੇ, ਯਹੋਸ਼ੂਆ ਦੋ ਅਧਿਆਇ ਦੇ ਵਿੱਚ ਲਿਖਿਆ ਤੇ ਰੂ ਰੂਥ ਦੀ ਕਿਤਾਬ ਉਹਦੇ ਪਹਿਲੇ ਅਧਿਆਇ ਦੇ ਵਿੱਚ ਰੂਥ ਬਾਰੇ ਲਿਖਿਆ ਹੋਇਆ। ਔਰ ਇਹਨਾਂ ਤਿੰਨਾਂ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਤਿੰਨਾਂ ਦੀ ਇੱਕ ਪਹਿਚਾਣ ਜਿਹੜੀ ਅਸੀਂ ਕਹਿ ਸਕਦੇ ਹਾਂ ਵੀ ਉਹ ਖਾਸ ਨਹੀਂ ਸੀ, ਕਿਉਂਕਿ ਰਹਾਬ ਇੱਕ ਵੇਸਵਾ ਸੀ ਜਿਸ ਨੂੰ ਨਗਰ ਤੋਂ ਬਾਹਰ ਉਸ ਦੀ ਰਿਹਾਇਸ਼ ਦੱਸੀ ਗਈ ਹੈ, ਜਿਸ ਨੇ ਦੋ ਖੋਜੀਆਂ ਨੂੰ ਆਪਣੇ ਘਰ ਉਤਾਰਿਆ ਸੀ ਔਰ ਉਸ ਨੇ ਪਰਮੇਸ਼ਰ ਦੇ ਕੰਮਾਂ ਬਾਰੇ ਜਾਣਿਆ ਸੀ ਕਿ ਕਿਸ ਤਰ੍ਹਾਂ ਪਰਮੇਸ਼ਰ ਇਜ਼ਰਾਈਲੀ ਲੋਕਾਂ ਨੂੰ ਬਚਾ ਕੇ ਲਿਆ ਰਿਹਾ, ਉਸ ਨੂੰ ਪਤਾ ਸੀ। ਔਰ ਉਸ ਵਿਸ਼ਵਾਸ ਦੇ ਕਾਰਨ ਉਸ ਰਹਾਬ ਵੇਸ਼ਵਾ ਨੇ ਉਹਨਾਂ ਦੋਵਾਂ ਖੋਜੀਆਂ ਨੂੰ ਆਪਣੇ ਘਰ ਉਤਾਰਿਆ ਸੀ ਵਿਸ਼ਵਾਸ ਦੇ ਨਾਲ, ਔਰ ਇਸੇ ਵਿਸ਼ਵਾਸ ਦੇ ਨਾਲ ਉਸ ਦਾ ਨਾਮ ਜੀਸਸ ਕ੍ਰਾਈਸਟ ਦੀ ਬੰਸਾਵਲੀ ਦੇ ਵਿੱਚ ਜੋੜਿਆ ਗਿਆ। ਉਸੇ ਤਰ੍ਹਾਂ ਰੂਥ, ਉਸਨੇ ਵੀ ਆਪਣੀ ਸੱਸ ਨੌਮੀ ਤੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ ਸੀ। ਉਹ ਜਿਉਂਦੇ ਪਰਮੇਸ਼ਰ ਬਾਰੇ ਨਹੀਂ ਜਾਣਦੇ ਸੀ, ਪਰ ਉਸਨੇ ਆਪਣੀ ਸੱਸ ਨੌਮੀ ਦੇ ਪਰਮੇਸ਼ਰ ਨੂੰ ਆਪਣਾ ਪਰਮੇਸ਼ਰ ਮੰਨਿਆ ਔਰ ਉਸਦੇ ਘਰਾਣੇ ਦੇ ਵਿੱਚ ਜੀਸਸ ਦੇ ਘਰਾਣੇ ਦੇ ਵਿੱਚ ਉਸ ਦਾ ਨਾਮ ਐਂਟਰ ਹੋ ਗਿਆ। ਤਾਂ ਮੇਰਾ ਦੱਸਣ ਦਾ ਮਤਲਬ ਇਹ ਹੈ ਕਿ ਅਸੀਂ ਕਿਸ ਕੈਟਾਗਰੀ ਦੇ ਹਾਂ, ਸਾਡੀ ਪਹਿਚਾਣ ਕੀ ਹੈ, ਇਹ ਕੋਈ ਮਾਇਨੇ ਨਹੀਂ ਰੱਖਦੀ। ਸਾਡੀ ਪਹਿਚਾਣ ਸਾਡੇ ਪਰਮੇਸ਼ਰ ਦੇ ਨਾਲ ਜੁੜਦੀ ਹੈ। ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਦੇ ਹਾਂ, ਉਸ ਨੂੰ ਪਹਿਲਾ ਸਥਾਨ ਦਿੰਦੇ ਹਾਂ, ਉਸ ਨੂੰ ਆਪਣਾ ਮੁਕਤੀਦਾਤਾ ਮੰਨਦੇ ਹਾਂ, ਤਾਂ ਫਿਰ ਅਸੀਂ ਕੋਈ ਵੀ ਹੋਈਏ, ਕਿਸੇ ਤਰ੍ਹਾਂ ਦੀ ਸਾਡੀ ਜਾਤ, ਧਰਮ, ਰੰਗ ਕੁਝ ਵੀ ਹੋਵੇ, ਪਰਮੇਸ਼ਰ ਸਾਨੂੰ ਆਪਣੇ ਮਹਿਮਾ ਦਾ ਪਾਤਰ ਬਣਾ ਦਿੰਦੇ ਆ। ਉਹ ਰੂੜੀ ਤੋਂ ਚੁੱਕ ਕੇ ਪਤਵੰਤਾਂ ਦੇ ਵਿੱਚ ਬਿਠਾਉਣ ਵਾਲਾ ਪਰਮੇਸ਼ਰ, ਉਹ ਰਾਜਿਆਂ ਦਾ ਰਾਜਾ, ਉਹ ਅਦਭੁਤ ਕੰਮ ਕਰਨ ਵਾਲਾ ਪਰਮੇਸ਼ਰ, ਜਿਸ ਨੇ ਤਾਮਾਰ ਨੂੰ ਆਪਣੀ ਵੰਸ਼ਾਵਲੀ ਦੇ ਵਿੱਚ ਲੈ ਲਿਆ, ਜਿਸ ਨੇ ਰੂਥ ਨੂੰ, ਰਹਾਬ ਨੂੰ, ਔਰ ਇਹ ਆਮ ਔਰਤਾਂ ਸੀ, ਤਾਂ ਮੇਰਾ ਪਰਮੇਸ਼ਰ ਉਹ ਹਰ ਇੱਕ ਨੂੰ ਉੱਚਾ ਕਰਨ ਵਾਲਾ ਪਰਮੇਸ਼ਰ ਹੈ। ਔਰ ਜਿਸ ਤਰ੍ਹਾਂ ਇਹਨਾਂ ਤਿੰਨਾਂ ਨੂੰ ਪਰਮੇਸ਼ਰ ਨੇ ਬਲੈਸ ਕੀਤਾ, ਜੇ ਅੱਜ ਤੁਸੀਂ ਉਸ ਪਰਮੇਸ਼ਰ ਨੂੰ ਆਪਣਾ ਜੀਵਨ ਦਿਓਗੇ, ਉਸ ਨੂੰ ਆਪਣਾ ਮੁਕਤੀਦਾਤਾ ਮੰਨੋਗੇ, ਤਾਂ ਮੇਰਾ ਵਿਸ਼ਵਾਸ ਹੈ ਕਿ ਤੁਹਾਡਾ ਨਾਮ ਵੀ ਅਨੰਤ ਕਾਲ ਦੇ ਜੀਵਨ ਦੇ ਵਿੱਚ ਐਂਟਰ ਹੋ ਜਾਏਗਾ। ਜੋ ਤੁਸੀਂ ਸੋਚਿਆ ਨਹੀਂ, ਉਹ ਤੁਹਾਡੇ ਲਈ ਹੋ ਜਾਏਗਾ। ਜੋ ਤੁਹਾਡੀਆਂ ਪੀੜ੍ਹੀਆਂ ਨੇ ਨਹੀਂ ਸੋਚਿਆ, ਉਹ ਤੁਹਾਡੀਆਂ ਪੀੜ੍ਹੀਆਂ ਦੇ ਲਈ ਹੋ ਜਾਏਗਾ, ਕਿਉਂਕਿ ਮੇਰਾ ਪਰਮੇਸ਼ਵਰ ਰਾਜਿਆਂ ਦਾ ਰਾਜਾ, ਅਦਭੁਤ ਕੰਮ ਕਰਨ ਵਾਲਾ ਪਰਮੇਸ਼ਵਰ, ਉਹ ਜਿਉਂਦਾ ਹੈ, ਉਹ ਸਾਡੇ ਕੰਮਾਂ ਨੂੰ ਦੇਖਦਾ ਹੈ। ਔਰ ਜਦੋਂ ਅਸੀਂ ਉਸਦੇ ਮਨ ਭਾਉਂਦੇ ਕੰਮ ਕਰਦੇ ਹਾਂ, ਉਹਦੇ ਰਾਹਾਂ ਤੇ ਚੱਲਦੇ ਹਾਂ, ਤਾਂ ਉਹ ਸਾਨੂੰ ਅਸੀਸ ਦਿੰਦੇ ਆ। ਤਾਂ ਗੋਡ ਬਲੈਸ you. ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਜੈ ਮਸੀਹ ਦੀ।